ਪੁੱਤ ਕੀ ਦੱਸਾਂ, ਰਾਤ ਨੂੰ ਗੋਡੇ ਭੂਆ ਭੂਆ ਕਰਦੇ ਨੇ, ਭੋਰਾ ਵੀ ਨੀਂਦ ਨਹੀਂ ਆਉਂਦੀ। ਸਾਰੀ ਰਾਤ ਹੀ ਅੱਖਾਂ ਮੂਹਰੇ ਨਿਕਲ ਜਾਂਦੀ ਹੈ। ਜੇ ਕਦੇ ਗੋਡਿਆਂ ਨੂੰ ਭੋਰਾ ਆਰਾਮ ਆਉਂਦਾ ਹੈ ਤਾਂ ਢੂਹੀ ਟਸ-ਟਸ ਕਰਨ ਲੱਗ ਜਾਂਦੀ ਹੈ। ਕਾਫ਼ੀ ਸਾਲ ਹੋ ਗਏ, ਮੇਰੀ ਮਾਸੀ ਮੇਰੇ ਨਾਲ ਬੈਠੀ ਬੈੱਡ 'ਤੇ ਬੈਠੀ ਹੋਈ ਆਪਣੀਆਂ ਬਿਮਾਰੀਆਂ ਦਾ ਪਿਟਾਰਾ ਖੋਲ੍ਹ ਕੇ ਬੈਠ ਗਈ। ਲੈ ਮਾਸੀ, ਇਸ ਉਮਰ 'ਚ ਗੋਡੇ ਭੂਆ ਭੂਆ ਨਾ ਕਰਨਗੇ, ਹੋਰ ਕੀ ਇੱਲੂ ਇੱਲੂ ਕਰਨਗੇ? ਸੱਤਰਾਂ ਤੋਂ ਉੱਤੇ ਦੀ ਹੋ ਗਈ ਤੂੰ, ਗੋਡਿਆਂ ਦੀ ਬੁਨਿਆਦ ਖ਼ਤਮ ਹੋ ਗਈ। ਹੁਣ ਤਾਂ ਬੋਨਸ ਵਾਲੀ ਗੱਲ ਐ, ਜਿੰਨਾ ਚੱਲਦੇ ਹੈ ਚਲਾ ਲਓ। ਕੋਲ ਬੈਠੇ ਨੇ ਮੈਂ ਆਪਣੀ ਜਵਾਨ ਉਮਰ ਦੇ ਨਸ਼ੇ ਵਿੱਚ ਮਾਸੀ ਦੀਆਂ ਤਕਲੀਫ਼ਾਂ ਨੂੰ ਟਿੱਚ ਜਾਣਦੇ ਹੋਏ ਉਸ ਦਾ ਮਜ਼ਾਕ ਉਡਾਉਂਦੇ ਹੋਏ ਨੇ ਕਿਹਾ। ਮਾਸੀ ਮਣ ਮਸੋਸ ਕੇ ਬਹਿ ਗਈ। ਜਵਾਨ ਉਮਰ ਸੀ, ਇਹਨਾਂ ਦੁੱਖਾਂ ਦਾ ਭੁਗਤ ਭੋਗੀ ਨਹੀਂ ਸਾਂ। ਫਿਰ ਉਮਰ ਦੇ ਤਕਾਜ਼ੇ ਨਾਲ ਇਹੀ ਰਾਗ ਮੇਰੀ ਮਾਂ ਅਲਾਪਣ ਲੱਗ ਪਈ। ਪਰ ਕਦੇ-ਕਦੇ। ਮੇਰੀ ਮਾਂ ਹਰ ਦੁੱਖ ਨੂੰ ਜਰ ਲੈਂਦੀ ਸੀ, ਬਹੁਤੀ ਹਾਏ ਤੌਬਾ ਨਹੀਂ ਸੀ ਮਚਾਉਂਦੀ। ਫਿਰ ਪੰਜਾਹਵਾਂ ਟੱਪਦੇ ਹੀ ਇਹ ਬੋਲ ਮੇਰੀ ਸ਼ਰੀਕੇ ਹਯਾਤ ਨੇ ਸ਼ੁਰੂ ਕਰ ਦਿੱਤੇ। ਨਿੱਤ ਨਿੱਤ ਦਾ ਉਹੀ ਰੋਣਾ, ਹਾਏ ਹਾਏ, ਸੁਣ ਕੇ ਕੰਨ ਵੀ ਪੱਕ ਗਏ। ਇਲਾਜ ਦਾ ਇਹ ਸਿਲਸਿਲਾ ਹੱਡੀਆਂ ਵਾਲੇ ਡਾਕਟਰਾਂ ਤੋਂ ਸ਼ੁਰੂ ਹੁੰਦਾ ਹੋਇਆ ਸਿਆਣਿਆਂ, ਮਾਲਸ਼ਾਂ ਵਾਲਿਆਂ, ਫਿਜ਼ੀਓਥੈਰੇਪਿਸਟਾਂ ਦੁਆਲੇ ਘੁੰਮਣ ਲੱਗਿਆ। ਖੋਜਬੀਨ ਤੋਂ ਜੋ ਤੱਥ ਸਾਹਮਣੇ ਆਏ, ਇਹ ਹੈਰਾਨੀਜਨਕ ਨਿਕਲੇ। ਇਹ ਸਮੱਸਿਆ ਬਹੁਤੇ ਘਰਾਂ ਵਿੱਚ ਪਾਈ ਗਈ। ਇਸ ਦਾ ਹੱਲ ਵੀ ਆਹੀ ਕੁਝ ਹੈ, ਪਰ ਇਹ ਇਲਾਜ ਨਹੀਂ ਹੈ, ਪ੍ਰਕਿਰਿਆ ਹੈ ਜੋ ਕਰਨੀ ਪੈਂਦੀ ਹੈ। ਤਕਲੀਫ਼ ਉਸੇ ਤਰ੍ਹਾਂ ਹੀ ਰਹਿੰਦੀ ਹੈ। ਸਭ ਤੋਂ ਵੱਡੀ ਗੱਲ ਇਸ ਗੱਲ ਵਿੱਚ ਹੈ ਕਿ ਸਲਾਹ ਮਸ਼ਵਰਾ ਦੇਣ ਵਾਲੇ ਬਹੁਤੇ ਭੁਗਤ ਭੋਗੀ ਹੀ ਹੁੰਦੇ ਹਨ। ਉਹ ਮਸ਼ਵਰਾ ਬਹੁਤ ਜ਼ੋਰ ਲਗਾ ਕੇ ਦਿੰਦੇ ਹਨ। ਆਪਣੇ ਦੁਆਰਾ ਸਮਰਥਿਤ ਇਲਾਜ ਦਾ ਬਹੁਤ ਜ਼ੋਰਦਾਰ ਢੰਗ ਨਾਲ ਪ੍ਰੋੜਤਾ ਕਰਦੇ ਹਨ, ਪਰ ਦੁਬਾਰਾ ਪੁੱਛਣ 'ਤੇ ਉਹ ਆਪਣੀ ਤਕਲੀਫ਼ ਬਰਕਰਾਰ ਦੱਸਦੇ ਹਨ। ਫਿਰ ਪਤਾ ਨਹੀਂ ਉਹ ਕਿਸ ਆਧਾਰ 'ਤੇ ਆਪਣੇ ਵੱਲੋਂ ਸੁਝਾਏ ਇਲਾਜ ਦੀ ਪੁਰਜ਼ੋਰ ਸਿਫਾਰਸ਼ ਕਰਦੇ ਹਨ। ਗੋਡਿਆਂ ਦੀ ਤਕਲੀਫ਼ ਕੋਈ ਬਿਮਾਰੀ ਨਹੀਂ ਹੈ। ਇਹ ਸਾਡੇ ਗਲਤ ਖਾਣ-ਪਾਣ ਅਤੇ ਗਲਤ ਜੀਵਨ ਸ਼ੈਲੀ ਦਾ ਨਤੀਜਾ ਹੈ। ਉਮਰ ਦੇ ਲਿਹਾਜ਼ ਨਾਲ ਵਾਲਾਂ ਦਾ ਸਫੈਦ ਹੋਣਾ ਅਤੇ ਗੋਡਿਆਂ ਦਾ ਤਕਲੀਫ਼ ਦੇਣਾ ਕੁਦਰਤੀ ਵਰਤਾਰਾ ਹੈ। ਫ਼ਰਕ ਇਹੀ ਹੈ ਕਿ ਸਫੈਦ ਵਾਲ ਦਰਦ ਨਹੀਂ ਕਰਦੇ ਅਤੇ ਡਾਈ ਜਾਂ ਮਹਿੰਦੀ ਲਾਉਣ ਨਾਲ ਝੱਟ ਕਾਲੇ ਹੋ ਜਾਂਦੇ ਹਨ, ਪਰ ਗੋਡੇ ਦਰਦ ਵੀ ਕਰਦੇ ਹਨ ਤੇ ਇਹਨਾਂ ਨੂੰ ਬਰਦਾਸ਼ਤ ਕਰਨ ਤੋਂ ਬਿਨਾਂ ਹੋਰ ਕੋਈ ਚਾਰਾ ਵੀ ਨਹੀਂ ਹੈ।
ਦਰਦ ਨਿਵਾਰਕ ਗੋਲੀਆਂ, ਕੈਪਸੂਲ, ਟੀਕੇ ਦਰਦ ਤੋਂ ਅਸਥਾਈ ਛੁਟਕਾਰਾ ਤਾਂ ਦਿਵਾਉਂਦੇ ਹਨ, ਪਰ ਇਹ ਕਾਰਗਰ ਇਲਾਜ ਨਹੀਂ ਹੈ। ਇਸੇ ਤਰ੍ਹਾਂ ਮਾਲਸ਼ਾਂ, ਟਕੋਰ ਆਦਿ ਵੀ ਥੋੜ੍ਹੇ ਸਮੇਂ ਦਾ ਰਿਲੀਫ ਹੈ, ਇਲਾਜ ਨਹੀਂ ਹੈ। ਡਾਕਟਰਾਂ ਨੇ ਅਤੇ ਆਪੇ ਬਣੇ ਸਿਆਣਿਆਂ ਨੇ ਅਨਪੜ੍ਹ ਪੜ੍ਹੇ ਲਿਖੇ ਲਈ ਇੱਕ ਸ਼ਬਦ ਈਜਾਦ ਕੀਤਾ ਹੈ, ਅਖੇ ਗੋਡਿਆਂ ਦੀ ਗਰੀਸ ਖਤਮ ਹੋ ਗਈ। ਇਹ ਸ਼ਬਦ ਹਰ ਡਾਕਟਰ, ਸਿਆਣਾ ਤੇ ਭੋਗੀ ਮਰੀਜ਼ ਜ਼ਰੂਰ ਵਰਤਦਾ ਹੈ। ਗਰੀਸ ਦਾ ਇਸਤੇਮਾਲ ਸ਼ੁਰੂ ਵਿੱਚ ਟਾਂਗੇ ਗੱਡੇ ਆਦਿ ਦੇ ਚੱਕਿਆਂ ਵਿੱਚ ਕੀਤਾ ਜਾਂਦਾ ਸੀ। ਫਿਰ ਬੈਰਿੰਗ ਅਤੇ ਬੁਸ਼ ਦੇ ਆਉਣ ਨਾਲ ਉਹ ਵੀ ਘਟ ਗਿਆ। ਗੋਡਿਆਂ ਵਿੱਚ ਗਰੀਸ ਨਹੀਂ ਹੁੰਦੀ। ਜੇ ਇਹ ਹੁੰਦੀ ਤਾਂ ਲੋਕ ਕੋਈ ਨਾ ਕੋਈ ਯੰਤਰ ਬਣਾ ਕੇ ਗਰੀਸ ਪਵਾਉਣੀ ਸ਼ੁਰੂ ਕਰ ਦਿੰਦੇ। ਹਾਂ, ਕੁਦਰਤ ਨੇ ਹਰ ਜੀਵ ਪ੍ਰਾਣੀ ਨੂੰ ਹਰ ਤਰ੍ਹਾਂ ਨਾਲ ਮਹਿਫੂਜ਼ ਰੱਖਣ ਲਈ ਆਪਣਾ ਸਿਸਟਮ ਬਣਾਇਆ ਹੈ। ਅੱਖਾਂ, ਨੱਕ, ਮੂੰਹ, ਕੰਨ ਅਤੇ ਹੱਡੀਆਂ ਨੂੰ ਰਗੜ ਤੋਂ ਬਚਾਉਣ ਲਈ ਅਤੇ ਆਸਾਨੀ ਨਾਲ ਘੁੰਮਣ ਯੋਗ ਬਣਾਉਣ ਲਈ ਆਪਣੇ ਬਣਾਏ ਚਿਕਨੇ ਤਰਲ ਪਦਾਰਥ ਦੀ ਵਿਵਸਥਾ ਕੀਤੀ ਹੈ। ਹੱਡੀਆਂ ਵਿਚਲਾ ਉਹ ਤਰਲ ਪਦਾਰਥ ਬਣਨਾ ਘਟ ਸਕਦਾ ਹੈ ਜਾਂ ਬੰਦ ਹੋ ਸਕਦਾ ਹੈ, ਪਰ ਇਹ ਗਰੀਸ ਨਹੀਂ ਹੁੰਦੀ। ਇਸ ਦੇ ਇਲਾਜ ਦੀ ਅੰਤਿਮ ਕੜੀ ਗੋਡਿਆਂ ਨੂੰ ਬਦਲਾਉਣ ਦੀ ਹੀ ਹੈ। ਖਰਾਬ ਤੇ ਦਰਦ ਦਿੰਦੇ ਗੋਡਿਆਂ ਦੀ ਜਗ੍ਹਾ ਬਣਾਵਟੀ ਸਟੀਲ ਦੇ ਗੋਡੇ ਪਾਏ ਜਾਂਦੇ ਹਨ। ਇਹ ਇੱਕ ਮਹਿੰਗਾ ਇਲਾਜ ਹੈ। ਇਸ ਵਿੱਚ ਡਾਕਟਰਾਂ ਨੂੰ ਵਾਧੂ ਆਮਦਨ ਹੁੰਦੀ ਹੈ ਤੇ ਦੂਸਰਿਆਂ ਨੂੰ ਪੂਰਾ ਕਮਿਸ਼ਨ ਬਣਦਾ ਹੈ। ਪਰ ਇਹ ਕੋਈ ਪੱਕਾ ਇਲਾਜ ਨਹੀਂ ਹੈ, ਸਿਰਫ ਅਸਥਾਈ ਹੱਲ ਹੈ। ਉਂਝ ਗੋਡਿਆਂ ਦੇ ਇਲਾਜ ਵਿੱਚ ਕਾਫੀ ਔੜ-ਪੌੜ ਵੀ ਕੀਤਾ ਜਾਂਦਾ ਹੈ। ਚਾਹੇ ਉਹ ਸਥਾਈ ਹੱਲ ਨਹੀਂ ਹੈ, ਪਰ ਪੀੜਤ ਇਸ ਵਿੱਚ ਰੁੱਝਿਆ ਰਹਿੰਦਾ ਹੈ। ਸਰ੍ਹੋਂ, ਅਲਸੀ, ਨਾਰੀਅਲ, ਦਰਦ ਨਿਵਾਰਕ ਤੇਲਾਂ ਤੋਂ ਲੈ ਕੇ ਨਾਮੀ ਕੰਪਨੀਆਂ ਦੇ ਤੇਲ ਵਰਤੇ ਜਾਂਦੇ ਹਨ। ਕਈ ਲੋਕਲ ਕੰਪਨੀਆਂ ਆਪਣੇ ਸਸਤੇ ਬ੍ਰਾਂਡ ਚਲਾ ਕੇ ਵਾਧੂ ਮੁਨਾਫਾ ਅਤੇ ਕਮਿਸ਼ਨ ਬਟੋਰਦੀਆਂ ਹਨ। ਪਰ ਸਭ ਤੋਂ ਵੱਧ ਊਟ-ਪਟਾਂਗ ਤੇਲ ਹੀ ਵਰਤਿਆ ਜਾਂਦਾ ਹੈ। ਇਹ ਊਟ-ਪਟਾਂਗ ਤੇਲ ਅਖੌਤੀ ਸਿਆਣੇ ਦੋ-ਤਿੰਨ ਤੇਲਾਂ ਨੂੰ ਮਿਲਾ ਕੇ ਆਪ ਬਣਾਉਂਦੇ ਹਨ ਅਤੇ ਮੂੰਹ ਮੰਗੀ ਕੀਮਤ ਵਸੂਲਦੇ ਹਨ। ਕਈ ਅਨਪੜ੍ਹ ਅਤੇ ਨੀਮ ਹਕੀਮ ਸਿਆਣੇ ਆਪਣੀਆਂ ਦਰਦ ਨਿਵਾਰਕ ਗੋਲੀਆਂ ਵੀ ਧੜੱਲੇ ਨਾਲ ਵੇਚਦੇ ਹਨ। ਇਹਨਾਂ ਦੇ ਗਾਹਕ ਪੜ੍ਹੇ ਲਿਖੇ, ਅਮੀਰ ਤੇ ਅਨਪੜ੍ਹ ਗਰੀਬ ਬੰਦੇ ਲੋਕ ਹੁੰਦੇ ਹਨ। ਗੋਡਿਆਂ ਦੇ ਦਰਦ ਤੋਂ ਛੁਟਕਾਰਾ ਪਾਉਣ ਦੇ ਸ਼ਰਤੀਆ ਇਲਾਜ ਲਈ ਵੱਡੇ-ਵੱਡੇ ਇਸ਼ਤਿਹਾਰ ਅਖ਼ਬਾਰਾਂ ਦੀ ਚੰਗੀ ਪੌਂ ਬਾਰਾਂ ਕਰਦੇ ਹਨ, ਭੈਣ ਜੀ, ਤੁਸੀਂ ਇਸ ਗਊ ਮੂਤਰ ਪੀਆ ਕਰੋ।
ਬਹੁਤ ਚੰਗਾ ਹੁੰਦਾ ਹੈ। ਮੈਂ ਤਿੰਨ ਮਹੀਨੇ ਲਗਾਤਾਰ ਪੀਤਾ। ਹੁਣ ਤਾਂ ਇਹ ਬਾਬੇ ਰਾਮਦੇਵ ਦਾ ਵੀ ਆਉਂਦਾ ਹੈ। ਕਿਸੇ ਤੁਰੀ ਜਾਂਦੀ ਨੇ ਮੇਰੀ ਹਮਸਫ਼ਰ ਨੂੰ ਮੁਫ਼ਤੀ ਮਸ਼ਵਰਾ ਦਿੱਤਾ। "ਤੁਹਾਨੂੰ ਆਰਾਮ ਆ ਗਿਆ?" ਮੈਂ ਪੁੱਛਿਆ। "ਨਹੀਂ ਜੀ, ਮੇਰੇ ਤਾਂ ਅਜੇ ਹੁੰਦਾ ਹੈ ਦਰਦ," ਉਸ ਆਖਿਆ। ਮੈਂ ਹੱਸ ਪਿਆ, "ਬੀਬਾ, ਤੈਨੂੰ ਆਰਾਮ ਨਹੀਂ ਆਇਆ, ਦੂਜਿਆਂ ਨੂੰ ਸਲਾਹਾਂ? ਇੱਕ ਨਹੀਂ, ਘਰ-ਘਰ, ਗਲੀ-ਗਲੀ ਸਲਾਹਾਂ ਦੇਣ ਵਾਲੇ ਮਿਲ ਜਾਂਦੇ ਹਨ। ਗੋਡਿਆਂ ਦੇ ਇਲਾਜ ਦੇ ਨਾਮ 'ਤੇ ਯੋਗਤਾ ਪ੍ਰਾਪਤ ਸਪੈਸ਼ਲਿਸਟ ਡਾਕਟਰ ਅਤੇ ਥੈਰੇਪਿਸਟ ਤਾਂ ਪੈਸੇ ਕਮਾ ਹੀ ਰਹੇ ਹਨ, ਕਿਉਂਕਿ ਉਹਨਾਂ ਦਾ ਕਿੱਤਾ ਹੈ। ਅਤੇ ਉਹਨਾਂ ਨੂੰ ਆਪਣੇ ਕੰਮ ਵਿੱਚ ਮੁਹਾਰਤ ਹਾਸਲ ਹੈ। ਪਰ ਹੈਰਾਨੀ ਦੀ ਗੱਲ ਹੈ, ਅਨਪੜ੍ਹ ਅਖੌਤੀ ਸਿਆਣੇ ਮਾਲਸ਼ਾਂ ਅਤੇ ਇਲਾਜ ਦੇ ਨਾਮ 'ਤੇ ਪੰਜ ਸੌ ਤੋਂ ਪੰਜ ਹਜ਼ਾਰ ਤੱਕ ਰੋਜ਼ ਕਮਾ ਰਹੇ ਹਨ। ਉਹਨਾਂ ਕੋਲੇ ਜੁੜੀ ਭੀੜ ਘਟਣ ਦਾ ਨਾਮ ਨਹੀਂ ਲੈਂਦੀ। ਨੇੜਲੇ ਸ਼ਹਿਰ ਵਿੱਚ ਇੱਕ ਅਖੌਤੀ ਸਿਆਣਾ ਹਰ ਐਤਵਾਰ ਇੱਕ ਗੁਰਦੁਆਰੇ ਵਿੱਚ ਆਉਂਦਾ ਹੈ। ਚਾਰ ਕੁ ਮਿੰਟ ਮਾਲਸ਼ ਕਰਨ ਦੇ ਨਾਮ 'ਤੇ ਦੋ ਸੌ ਰੁਪਈਆ ਲੈ ਲੈਂਦਾ ਹੈ ਅਤੇ ਸੌ ਤੋਂ ਲੈ ਕੇ ਡੇਢ ਸੌ ਮਰੀਜ਼ ਤੱਕ ਦੇ ਮਰੀਜ਼ ਵੇਖਦਾ ਹੈ ਹਰ ਰੋਜ਼। ਉਸ ਨੇ ਹਰ ਸ਼ਹਿਰ ਲਈ ਹਫ਼ਤੇ ਦਾ ਇੱਕ ਦਿਨ ਮੁਕੱਰਰ ਕੀਤਾ ਹੋਇਆ ਹੈ। ਉਸ ਨੂੰ ਇਸ ਅੰਨ੍ਹੀ ਕਮਾਈ 'ਤੇ ਕੋਈ ਆਮਦਨ ਕਰ ਵੀ ਨਹੀਂ ਦੇਣਾ ਪੈਂਦਾ। ਗੋਡਿਆਂ ਦੀ ਤਕਲੀਫ਼ ਦਾ ਮੁੱਖ ਕਾਰਨ ਰਿਫਾਇੰਡ ਤੇਲ, ਜ਼ਹਿਰੀਲਾ ਪਾਣੀ, ਤੇਜ਼ਾਬ ਨਾਲ ਪਕਾਏ ਫਲ ਸਬਜ਼ੀਆਂ ਹਨ। ਸਾਡੀ ਬਦਲਦੀ ਦਿਨਚਰਿਆ, ਕੰਮ ਨਾ ਕਰਨਾ ਅਤੇ ਤੋਰੇ-ਫੇਰੇ ਤੋਂ ਪਰਹੇਜ਼ ਕਰਨਾ ਹੈ। ਵਧਿਆ ਵਜ਼ਨ ਅਤੇ ਹਜ਼ਮ ਨਾ ਹੋਣ ਵਾਲੇ ਫਾਸਟ ਫੂਡ ਦਾ ਸੇਵਨ ਹੈ, ਜੋ ਅਸੀਂ ਚਾਹੁੰਦੇ ਹੋਏ ਵੀ ਛੱਡ ਨਹੀਂ ਸਕਦੇ। ਇਸੇ ਕਰਕੇ ਇਹਨਾਂ ਗੋਡਿਆਂ ਨੂੰ ਭੂਆ ਭੂਆ ਕਰਨੋਂ ਕੋਈ ਨਹੀਂ ਰੋਕ ਸਕਦਾ ਅਤੇ ਪੱਟੀਆਂ, ਗਰਮ ਰੋਟੀਆਂ, ਚੋਪੜੀ ਰੋਟੀ, ਗਰਮ ਪੱਟੀ ਵਰਗੇ ਨੁਸਖੇ ਅਪਣਾ ਕੇ ਅਸੀਂ ਆਪਣਾ ਮਨ ਤਾਂ ਬਹਿਲਾ ਸਕਦੇ ਹਾਂ, ਪਰ ਦਰਦ ਤੋਂ ਸਥਾਈ ਛੁਟਕਾਰਾ ਨਹੀਂ ਪਾ ਸਕਦੇ। ਰਮੇਸ਼ ਸੇਠੀ ਬਾਦਲ ਜੀ ਦੀ ਇਹ ਰਚਨਾ ਤੁਹਾਨੂੰ ਜ਼ਰੂਰ ਚੰਗੀ ਲੱਗੀ ਹੋਣੀ। ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਦੱਸਣਾ ਜੀ। ਇਸ ਤਰ੍ਹਾਂ ਦੀਆਂ ਹੋਰ ਨਵੀਆਂ ਨਵੀਆਂ ਕਹਾਣੀਆਂ ਸੁਣਨ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਧੰਨਵਾਦ ਜੀ।